ਸਤਿ ਸ੍ਰੀ ਅਕਾਲ ਕਿਸਾਨ ਵੀਰੋ, samra farmer channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਕਣਕ ਤੁਸੀਂ ਕਿਸਾਨ ਵੀਰੋ ਇਹ ਦੇਖ ਰਹੇ ਹੋ, ਇਹ ਕਣਕ ਹੈ ਜੀ ਡੀ ਬੀ ਡਬਲਯੂ ਇੱਕ ਸੌ ਸਤਾਸੀ ਪਲੱਸ ਡੀ ਬੀ ਡਬਲਯੂ ਦੋ ਸੌ ਬਾਈ। ਜਿਹੜੀ ਇਹ ਛੋਟੀ ਕਣਕ ਤੁਸੀਂ ਦੇਖ ਰਹੇ ਹੋ ਜੀ, ਇਹ ਕਣਕ ਹੈ ਜੀ ਡੀ ਬੀ ਡਬਲਯੂ ਦੋ ਸੌ ਬਾਈ। ਜਿਹੜੀ ਡੀ ਬੀ ਡਬਲਯੂ ਦੋ ਸੌ ਬਾਈ ਕਣਕ ਹੈ ਜੀ, ਇਹਦੀ ਆਪਾਂ ਜਾਣਦੇ ਹਾਂ ਵੀ ਤੂੜੀ ਬਹੁਤ ਬਣਦੀ ਆ ਅਤੇ ਇਹਦਾ ਝਾੜ ਵੀ ਵਧੀਆ। ਪਰ ਜਿਹੜੀ ਡੀ ਬੀ ਡਬਲਯੂ ਇੱਕ ਸੌ ਸਤਾਸੀ ਕਣਕ ਆ, ਇਹਦੀ ਤੂੜੀ ਬਹੁਤ ਜ਼ਿਆਦਾ ਬਣਦੀ ਆ, ਪਰ ਇਹਦੇ 'ਚ ਦਿੱਕਤ ਆ, ਇਹ 'ਚ ਡਿੱਗਣ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਇਸ ਕਰਕੇ ਆਪਾਂ ਇਹਦੇ ਨਾਲ ਮਿਕਸ ਕਰਕੇ ਬਿਜਾਈ ਕਰੀ ਹੋਈ ਹੈ। ਇਹ ਪਿਛਲੇ ਸਾਲ ਵੀ ਆਪਾਂ ਕਰੀ ਸੀ, ਇਸ ਸਾਲ ਵੀ ਕਰੀ ਆ। ਜਿਹੜਾ ਆਪਾਂ ਇਹਦੀ ਹਾਈਟ ਜ਼ਿਆਦਾ ਹੋਣ ਕਰਕੇ ਇੱਕ ਸੌ ਸਤਾਸੀ ਦੀ ਇਹਦਾ ਆਪਾਂ ਜਿਹੜਾ ਬੀ ਪਾਇਆ, ਉਹ ਜੀ ਆਪਾਂ ਸਿਰਫ ਸਤਾਰਾਂ ਅਠਾਰਾਂ ਕਿੱਲੋ ਇਹਦਾ ਬੀ ਪਾਇਆ। ਜਿਹੜਾ ਡੀ ਬੀ ਡਬਲਯੂ ਦੋ ਸੌ ਬਾਈ ਦਾ ਬੀ ਆ, ਉਹਦਾ ਲਗਭਗ ਪੱਚੀ ਤੋਂ ਵੀਹ ਤੋਂ ਪੱਚੀ ਕਿੱਲੋ ਇਹਦਾ ਬੀ ਆਪਾਂ ਪਾਇਆ ਗਾ, ਜਿਹੜਾ ਡੀ ਬੀ ਡਬਲਯੂ ਦੋ ਸੌ ਬਾਈ ਦਾ। ਜਿਹੜੀਆਂ ਤੁਸੀਂ ਬੱਗੀਆਂ ਬੱਗੀਆਂ ਇਹ ਬੱਲੀਆਂ ਦੇਖ ਰਹੇ ਹੋ ਚਿੱਟੇ, ਇਹ ਜਿਹੜੀਆਂ ਬੱਗੀ ਬੱਲੀਆਂ ਨੇਗੀਆਂ, ਇਹ ਹੈ ਇੱਕ ਸੌ ਸਤਾਸੀ ਦੀਆਂ। ਜਿਹੜੀਆਂ ਗਰੀਨਰੀ ਦੇ ਵਿੱਚ ਬਲੈਕ ਗਰੀਨਰੀ ਵਿੱਚ ਥੋੜ੍ਹੇ ਡਾਊਨ ਬੱਲੀਆਂ ਦੇਖ ਰਹੇ ਹੋ, ਥੋੜ੍ਹੇ ਨੀਚੇ ਦੇਖ ਰਹੇ ਹੋ, ਇਹ ਹੈ ਡੀ ਬੀ ਡਬਲਯੂ ਦੋ ਸੌ ਬਾਈ ਦੀਆਂ। ਇਹ ਕਣਕਾਂ ਦਾ ਕੰਬੀਨੇਸ਼ਨ ਬਹੁਤ ਵਧੀਆ ਜੀ, ਬਹੁਤ ਸੋਹਣਾ ਇਹਨਾਂ ਦਾ ਫਟਾਰ ਆ। ਇੱਕ ਇਹਨਾਂ ਦੇ ਵਿੱਚ ਘਾਟ ਬਹੁਤ ਜ਼ਿਆਦਾ ਘੱਟ ਆਈ ਆ। ਅਤੇ ਕਿਸਾਨ ਵੀਰੋ, ਆਪਾਂ ਇਹਨਾਂ ਦੀ ਪਹਿਲਾਂ ਵਾਲੀ ਵੀਡੀਓ ਪਾਉਣੀ ਭੁੱਲ ਗਏ, ਇਹਦੇ ਲਈ ਮਾਫੀ ਚਾਹੁੰਦੇ ਹਾਂ। ਜੋ ਆਪਾਂ ਨੂੰ ਦਿਖਾਉਣੀ ਸੀ ਇਹਨਾਂ ਦੀ ਤੁਹਾਨੂੰ ਫੋਟ, ਬਹੁਤ ਸੋਹਣੀ ਫੋਟ ਕਰੀ ਸੀ ਇਹਨਾਂ ਨੇ। ਅਤੇ ਇਹਦੇ 'ਚ ਇੱਕ ਖਾਸੀਅਤ ਇਹ ਹੈ ਜੀ, ਕਿਉਂਕਿ ਜਿਹੜਾ ਡੀ ਬੀ ਡਬਲਯੂ ਇੱਕ ਸੌ ਸਤਾਸੀ ਇਹਦੀ ਬੱਲੀ ਬਹੁਤ ਵੱਡੀ ਹੈ ਜੀ। ਇਹਦੀ ਬੱਲੀ ਵੱਡੀ ਹੋਣ ਕਰਕੇ ਇਹਦੇ ਵਿੱਚ ਡਿੱਗਣ ਦੀ ਸਮੱਸਿਆ ਆਉਂਦੀ, ਇਹਦਾ ਨਾੜ ਕਮਜ਼ੋਰ ਹੈਗਾ। ਅਤੇ ਇਸ ਲਈ ਜਿਹੜੀ ਡੀ ਬੀ ਡਬਲਯੂ ਇੱਕ ਸੌ ਸਤਾਸੀ ਨਾਲ ਆਪਾਂ ਦੋ ਸੌ ਬਾਈ ਦਾ ਕੰਬੀਨੇਸ਼ਨ ਕਰਤਾ, ਜੋ ਬਹੁਤ ਸੋਹਣਾ ਹੋਇਆ, ਜੋ ਆਪਾਂ ਨੂੰ ਉਹਦਾ ਬਹੁਤ ਸੋਹਣਾ ਰਿਜ਼ਲਟ ਮਿਲਿਆ ਹਜੇ ਤੱਕ। ਅੱਗੇ ਪਰਮਾਤਮਾ ਨੇ ਜੇ ਇੱਦਾਂ ਹੀ ਮਿਹਰ ਰੱਖੀ ਤਾਂ ਮੇਰੇ ਹਿਸਾਬ ਨਾਲ ਇਹਦਾ ਬਹੁਤ ਸੋਹਣਾ ਝਾੜ ਰਹਿਣਾ ਵੀਰੋ। ਤੁਸੀਂ ਵੀ ਇਹਦਾ ਥੋੜ੍ਹਾ ਥੋੜ੍ਹਾ ਇਹਦਾ ਟਰਾਇਲ ਕਰਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਜਿਹੜੀਆਂ ਇਹਨਾਂ ਨੇ ਕਣਕਾਂ ਨੇ ਡੀ ਬੀ ਡਬਲਯੂ ਕਿਸਮ, ਇਹਨਾਂ 'ਚ ਥੋੜ੍ਹੀ ਜਿਹੀ ਜਿਹੜੀਆਂ ਵੱਡੇ ਕੱਦ ਨੇ, ਇਹਨਾਂ 'ਚ ਡਿੱਗਣ ਦੀ ਸਮੱਸਿਆ ਹੁੰਦੀਆਂ ਨੇ। ਝਾੜ ਪੱਖੋਂ ਇਹ ਬਹੁਤ ਸੋਹਣੇ ਰਹਿੰਦੀਆਂ ਨੇ। ਇਹ ਇਹਨਾਂ ਦਾ ਆਪਾਂ ਨੂੰ ਬੀਜ ਵੀ ਘੱਟ ਪਾਉਣਾ ਪੈਂਦਾ ਅਤੇ ਪਲੱਸ ਇਹਦੇ 'ਚ ਆਪਣਾ ਜਿਹੜਾ ਇਹਨੂੰ ਜੇ ਮਿਕਸ ਕਰਾਂਗੇ ਤਾਂ ਇਹਦਾ ਹੋਰ ਵੀ ਆਪਾਂ ਨੂੰ ਬੈਨੀਫਿਟ ਮਿਲਣਗੇ। ਅਤੇ ਇਹਦੇ ਵਿੱਚ ਜਿਹੜੀ ਡੀ ਬੀ ਡਬਲਯੂ ਦੋ ਸੌ ਬਾਈ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਪਿਛਲੀ ਵਾਰ ਗਲੂਮ ਬਲੋਚ ਦੀ ਸਮੱਸਿਆ ਵੀ ਆਉਂਦੀ ਸੀ, ਦੋ ਸਾਲ ਹੋ ਗਏ, ਜੋ ਹਲਕੇ ਭੂਰੇ ਜਾਮ ਜਾਮਣੀ ਰੰਗ ਦੇ ਧੱਬੇ 'ਤੇ ਬਣਦੇ ਸੀ। ਪਰ ਇਸ ਵਾਰ ਅਜਿਹਾ ਇਹਦੇ ਵਿੱਚ ਕੁਝ ਨਹੀਂ ਆ, ਕਿਉਂਕਿ ਇਹਦੇ ਨਾਲ ਥੋੜ੍ਹਾ ਇਹਦਾ ਫਰਕ ਵੀ ਪੈਂਦਾ। ਜਿਹੜੀ ਡੀ ਬੀ ਡਬਲਯੂ ਇੱਕ ਸੌ ਸਤਾਸੀ ਹੈਗੀ, ਇਹ ਕ ਥੋੜ੍ਹੀ ਰੋਗ ਰਹਿਤ ਕਣਕ ਹੈਗੀ, ਇਹਦਾ ਦਾਣਾ ਬਹੁਤ ਮੋਟਾ ਗਾ। ਅਤੇ ਇਹਦੇ ਜਿਹੜੀ ਡੀ ਬੀ ਦੋ ਸੌ ਬਾਈ ਹੈਗੀ, ਦੋ ਸੌ ਬਾਈ ਦਾ ਦਾਣਾ ਥੋੜ੍ਹਾ ਬਰੀਕ ਰਹਿੰਦਾ। ਇਹ ਥੋੜ੍ਹਾ ਜਿਹਾ ਗਰਮੀ ਦੀ ਨੂੰ ਸਹਿਣਸ਼ੀਲਤਾ ਦੀ ਪ੍ਰਤੀ ਇਹ ਘੱਟ ਆ ਗਈ, ਕਿਉਂਕਿ ਪਿਛਲੀ ਵਾਰ ਦੋ ਸਾਲ ਹੋ ਗਏ ਇਹਦਾ ਜਿਹੜਾ ਮੌਸਮ ਇਹਦੇ ਪ੍ਰਤੀ ਅਨੁਕੂਲ ਰਿਹਾ ਸੀ, ਇਸ ਕਰਕੇ ਇਹਦਾ ਝਾੜ ਬਹੁਤ ਵਧੀਆ ਰਿਹਾ, ਬਹੁਤ ਸੋਹਣਾ ਝਾੜ ਰਿਹਾ। ਪਰ ਜਿਹੜੀ ਇੱਕ ਸੌ ਸਤਾਸੀ ਹੈਗੀ, ਇਹਦਾ ਐਵਰੇਜ ਝਾੜ ਫਿਰ ਵੀ ਇਸ ਤੋਂ ਜ਼ਿਆਦਾ ਰਿਹਾ।
ਵੈਸੇ ਤਾਂ ਇਹਦੇ ਉੱਤੇ ਜਿਹੜੇ ਯੂਨੀਵਰਸਿਟੀ ਦੇ ਮਾਹਰ ਨੇ ਉਹ ਆਪਾਂ ਨੂੰ ਲਿਹੋਸਿਨ ਪਲੱਸ ਟੈਬੂਕੋਨਾਜ਼ੋਲ ਦੀ ਇਹਦੀ ਇੱਕ ਸਪਰੇਅ ਪਝੱਤਰ ਦਿਨ 'ਤੇ, ਦੂਸਰੀ ਸਪਰੇਅ ਅੱਸੀ ਦਿਨ 'ਤੇ ਜਾਂ ਪਚਾਸੀ ਦਿਨ 'ਤੇ ਕਰਨ ਦੀ ਸਲਾਹ ਦਿੰਦੇ ਨੇ, ਪਰ ਜਿਹੜੇ ਕਿਸਾਨ ਵੀਰ ਅਜਿਹਾ ਨਹੀਂ ਕਰ ਸਕਦੇ ਉਹਦੇ ਲਈ ਇਹ ਮੰਨ ਕੇ ਇੱਕ ਸੌਖਾ ਤਰੀਕਾ ਗਾ ਆਪਾਂ ਨੂੰ ਵੀ ਆਪਾਂ ਇਹਨਾਂ ਨੂੰ ਮਿਕਸ ਕਰਕੇ ਬੀਜ ਦਿਓ, ਕਿਉਂਕਿ ਕਿਸਾਨ ਵੀਰੋ ਨਾ ਤਾਂ ਆਪਣੇ ਇਹਦੇ ਨਾਲ ਤੂੜੀ ਦਾ ਫਰਕ ਪੈਣਾ ਅਤੇ ਨਾ ਇਹਦੇ ਨਾਲ ਝਾੜ ਦਾ ਫਰਕ ਪੈਣਾ। ਅਤੇ ਇਹਦੇ ਵਿੱਚ ਇੱਕ ਹੋਰ ਖਾਸੀਅਤ ਇਹ ਹੈ ਕਿ ਜਿਹੜੀਆਂ ਇਹਨਾਂ ਦੇ ਵਿੱਚ ਦੋਨੇ ਕਣਕਾਂ ਦੇ ਵਿੱਚ ਹੀ ਜਿਹੜੀ ਆਪਾਂ ਨੂੰ ਸਪਰੇਅ ਦੀ ਬਹੁਤ ਘੱਟ ਜ਼ਰੂਰਤ ਪੈਂਦੀ ਹੈ, ਨਾ ਜ਼ਿਆਦਾਤਰ ਡੀ ਬੀ ਡਬਲਯੂ ਦੋ ਸੌ ਬਾਈ 'ਚ ਨਾ ਇੱਕ ਸੌ ਸਤਾਸੀ 'ਚ। ਇਹ ਇੱਕ ਜਿਹੜੀ ਤੁਸੀਂ ਇਹ ਦੇਖ ਰਹੇ ਹੋ ਕਣਕ ਵੀਰੋ, ਇਹ ਡੀ ਬੀ ਡਬਲਯੂ ਤਿੰਨ ਸੌ ਤਿੰਨ ਆ ਕਣਕ, ਇਹ ਵੀ ਬਹੁਤ ਸੋਹਣੀ ਆ, ਪਰ ਤੁਸੀਂ ਦੇਖੋ ਇਹਦੇ 'ਚ ਕਿੰਨਾ ਫਰਕ ਆ। ਜਿਹੜੀ ਉਹ ਕਣਕ ਸੀ ਡੀ ਬੀ ਡਬਲਯੂ ਦੋ ਸੌ ਬਾਈ ਅਤੇ ਇੱਕ ਸੌ ਸਤਾਸੀ, ਉਹਦੇ 'ਚ ਆਪਾਂ ਪਾਣੀ ਲਾ ਤਾ ਸੀ ਫਿਰ ਵੀ ਉਹਦੇ 'ਚ ਡਿੱਗਣ ਦੀ ਸਮੱਸਿਆ ਨਹੀਂ ਆਈ, ਅਤੇ ਇਹਦੇ ਵਿੱਚ ਦੇਖੋ ਬਹੁਤ ਦੌਗੀਆਂ, ਬਹੁਤ ਧੌੜੀਆਂ ਦੇ ਵਿੱਚ ਆਪਾਂ ਨੂੰ ਡਿੱਗਣ ਦੀ ਸਮੱਸਿਆ ਆਈ ਆ, ਕਿਉਂਕਿ ਇਹਦੀ ਵੀ ਥੋੜ੍ਹੀ ਹਾਈਟ ਜ਼ਿਆਦਾ ਆ ਗਈ। ਅਤੇ ਇਹਦੇ 'ਚ ਫਟਾਰ ਦਾ ਵੀ ਉਹਦੇ ਨਾਲ ਫਰਕ ਆ, ਕਿਉਂਕਿ ਆਪਾਂ ਤੁਸੀਂ ਦੇਖ ਹੀ ਰਹੇ ਹੋ ਉਹਦਾ ਫਟਾਰ ਅਤੇ ਇਹਦਾ ਫਟਾਰ ਦੇ ਵਿੱਚ ਬੱਲੀ ਦੇ ਸਾਈਜ਼ ਦੇ ਵਿੱਚ ਬਹੁਤ ਫਰਕ ਆ। ਇਹਦਾ ਆਪਾਂ ਇੱਕ ਏਕੜ ਇਹ ਇਹਦਾ ਲਗਾਇਆ ਹੋਇਆ ਸੀਗਾ, ਪਲੱਸ ਜਿਹੜਾ ਅਗਲਾ ਏਕੜ ਹੈਗਾ ਜਿਹਦੇ ਵਿੱਚ ਡਿੱਗਣ ਦੀ ਸਮੱਸਿਆ ਨਹੀਂ ਆਈ, ਤੁਸੀਂ ਦੇਖ ਰਹੇ ਹੋ ਇਹਦੇ 'ਚ ਆਪਾਂ ਡੀ ਬੀ ਡਬਲਯੂ ਇੱਕ ਸੌ ਸਤਾਸੀ ਪਲੱਸ ਤਿੰਨ ਸੌ ਤਿੰਨ, ਇਹਨਾਂ ਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ ਬਣਦਾ। ਇਹਨਾਂ ਤੋਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹਨਾਂ ਦਾ ਆਪਾਂ ਕਲੀਅਰ ਕਰਾਂਗੇ ਕਿ ਕਿੰਨੀ ਇਹਨਾਂ ਦਾ ਫਟਾਰ ਕਿੰਨਾ ਸੋਹਣਾ, ਸਭ ਤੋਂ ਵਧੀਆ ਫਟਾਰ ਕਿਹੜਾ ਰਿਹਾ। ਕਿਸਾਨ ਵੀਰੋ, ਜਿਹੜੇ ਤੁਸੀਂ ਚੈਨਲ 'ਤੇ ਨਵੇਂ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਪਾਂ ਤੁਹਾਡੇ ਲਈ ਹੋਰ ਵੀ ਨਵੀਆਂ ਨਵੀਆਂ ਵੀਡੀਓ, ਨਵੀਂ ਨਵੀਂ ਜਾਣਕਾਰੀ ਲੈ ਕੇ ਆਈਏ, ਕਿਉਂਕਿ ਕਿਸਾਨ ਵੀਰੋ ਸਿੱਖਣ ਦੇ ਲਈ ਆਪਾਂ ਨੂੰ ਸਿੱਖਣ ਦੇ ਲਈ ਸਾਰੀ ਜ਼ਿੰਦਗੀ ਥੋੜ੍ਹੀ ਪੈ ਜਾਂਦੀ ਆ। ਸਿੱਖਣਾ ਚਾਹੀਦਾ ਆਪਾਂ ਨੂੰ ਵੀ। ਕਿਸੇ ਨੇ ਇਹਦੇ ਆਪਾਂ ਟਰਾਇਲ ਕਰ ਕਰ ਦੇਖਿਆ, ਤਰੀਕੇ ਕਰ ਕਰ ਦੇਖਿਆ, ਕਿਉਂਕਿ ਇਹਦੇ ਵਿੱਚ ਨਾ ਤਾਂ ਆਪਾਂ ਨੂੰ ਇਹਦੇ ਵਿੱਚ ਕੋਈ ਅਲੱਗ ਇਹਦੇ 'ਤੇ ਆਪਾਂ ਨੂੰ ਖਰਚਾ ਆਉਣਾ ਹੈਗਾ, ਨਾ ਕੋਈ ਇਹਦੇ 'ਤੇ ਅਲੱਗ ਕੋਈ ਸਪਰੇਅ ਦਾ ਆਪਾਂ ਖਰਚਾ ਦੱਸਿਆ, ਪਲੱਸ ਟੈਬੂਕੋਨਾਜ਼ੋਲ ਲਿਹੋਸਿਨ ਜੋ ਚਮਤਕਾਰ ਆ, ਇਹ ਸਪਰੇਅ ਦਾ ਬਚਾਅ ਹੋ ਜਾਣਾ ਗਾ ਇਹਦੇ ਨਾਲ ਜੇ ਆਪਾਂ ਮਿਕਸ ਕਰਕੇ ਬੀਜਾਂਗੇ। ਸੋ ਕਿਸਾਨ ਵੀਰੋ, ਤੁਸੀਂ ਥੋੜ੍ਹਾ ਬਹੁਤ ਟਰਾਇਲ ਜ਼ਰੂਰ ਕਰਕੇ ਦੇਖੋ। ਪਰ ਇੱਕ ਕਿਸਾਨ ਵੀਰੋ ਬੇਨਤੀ ਤੁਹਾਡੇ ਪ੍ਰਤੀ ਹੋਰ ਆ ਕਿ ਜਿਹੜੀ ਕਣਕ ਦਾ ਤੁਸੀਂ ਬੀਜ ਲੈਣਾ, ਕਿਰਪਾ ਕਰਕੇ ਬੀਜ ਜ਼ਿਆਦਾਤਰ ਯੂਨੀਵਰਸਿਟੀ ਤੋਂ ਹੀ ਖਰੀਦੋ ਜਾਂ ਉਸ ਦੁਕਾਨਦਾਰ ਤੋਂ, ਉਸ ਵਿਅਕਤੀ ਤੋਂ ਖਰੀਦੋ ਜੋ ਜਿਹਦੇ ਉੱਤੇ ਤੁਹਾਨੂੰ ਵਿਸ਼ਵਾਸ ਆ ਕਿ ਇਹ ਆਪਾਂ ਨੂੰ ਬਹੁਤ ਵੀ ਸ਼ੁੱਧ ਬੀਜ ਦੇ ਜੂ, ਕਿਉਂਕਿ ਜੇ ਕਿਸਾਨ ਵੀਰੋ ਬੀਜ ਮਾੜਾ ਆ ਗਿਆ ਤਾਂ ਆਪਣੇ ਝਾੜ ਦੇ ਉੱਤੇ ਡਿਫੈਕਟ ਪੈਣਾ ਹੀ ਪੈਣਾ। ਬੀਜ ਨਾਲ ਝਾੜ 'ਤੇ ਬਹੁਤ ਫਰਕ ਪੈਂਦਾ, ਕਿਉਂਕਿ ਜਿਨ੍ਹਾਂ ਕੋਲੇ ਵੀਰਾਂ ਕੋਲੇ ਡੀ ਬੀ ਡਬਲਯੂ ਦੋ ਸੌ ਇੱਕ ਸੋਰੀ ਅੱਠ ਸੌ ਪੀ ਬੀ ਡਬਲਯੂ ਅੱਠ ਸੌ ਛੱਬੀ ਕਣਕ ਜਿਨ੍ਹਾਂ ਕੋਲੇ ਐਤਕੀ ਆਈ ਹੈ, ਉਹਨਾਂ ਦੇ ਝਾੜ ਜਿਹੜੇ ਰੀਜਨਲ ਆਈ ਹੈ ਉਹਨਾਂ ਦੇ ਝਾੜ ਅਲੱਗ ਸੀ, ਜਿਨ੍ਹਾਂ ਕੋਲ ਡੁਪਲੀਕੇਟ ਆਈ ਹੈ ਉਹਨਾਂ ਦੇ ਝਾੜ ਅਲੱਗ ਸੀ। ਕਿਸਾਨ ਵੀਰੋ, ਧੰਨਵਾਦ ਜੀ।